ਸਾਉਣ ਦਾ ਮਹੀਨਾ, ਸਾਉਣ ਦਾ ਮਹੀਨਾ, ਪੈਂਦੀ ਤੀਆਂ ਚ ਧਮਾਲ ਵੇ, ਮੁੜ ਜਾ ਸ਼ਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ, ਮੁੜ ਜਾ ਸ਼ਕੀਨਾ। ਸਾਉਣ ਦਾ ਮਹੀਨਾ, ਸਾਉਣ ਦਾ ਮਹੀਨਾ, ਗਿੱਧੇ ਕਲਰਾਂ ਚ ਪੈਣ ਨੀ। ਸਾਉਣ ਦਾ ਮਹੀਨਾ, ਗਿੱਧੇ ਕਲਰਾਂ ਚ ਪੈਣ ਨੀ। ਖਿੱਚ ਲੈ ਤਿਆਰੀ, ਜੱਟ ਆਇਆ ਤੈਨੂੰ ਲੈਣ ਨੀ, ਖਿੱਚ ਲੈ ਤਿਆਰੀ। ਵੱਡਿਆ ਸਿਆਣਿਆ ਤੂੰ ਬੱਲੋ ਪਿੱਛੋਂ ਆਉਣਾ ਸੀ, ਵੱਡਿਆ ਸਿਆਣਿਆ ਤੂੰ ਬੱਲੋ ਪਿੱਛੋਂ ਆਉਣਾ ਸੀ। ਸੋਚਣੀ ਸੀ ਲੰਬੀ, ਸਾਰਾ ਪਿੰਡ ਨੀ ਹਸਾਉਣਾ ਸੀ। ਪੰਦਰਾਂ ਕੁ ਦਿਨ ਭੁੱਲ ਜਾਣਾ ਸੀ ਖਿਆਲ ਵੇ, ਮੁੜ ਜਾ ਸ਼ਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ, ਮੁੜ ਜਾ ਸ਼ਕੀਨਾ। ਨੀ ਬੇਬੇ ਬੜੀ ਔਖੀ, ਉੱਤੋਂ ਪੰਗਾ ਹੋਰ ਪੈ ਗਿਆ। ਬੇਬੇ ਬੜੀ ਔਖੀ, ਉੱਤੋਂ ਪੰਗਾ ਹੋਰ ਪੈ ਗਿਆ। ਚਾਣ ਚੱਕ ਬੱਲੀਏ ਚਵਾਰਾ ਕੱਲ ਢਹਿ ਗਿਆ, ਚਾਣ ਚੱਕ ਬੱਲੀਏ ਚਵਾਰਾ ਕੱਲ ਢਹਿ ਗਿਆ। ਉਹ ਬਾਰਿਸ਼ਾਂ ਦੇ ਜ਼ੋਰ ਨਾਲ ਟੁੱਟ ਗਈ ਲਟੈਣ ਨੀ, ਖਿੱਚ ਲੈ ਤਿਆਰੀ, ਜੱਟ ਆਇਆ ਤੈਨੂੰ ਲੈਣ ਨੀ, ਖਿੱਚ ਲੈ ਤਿਆਰੀ। ਹੁਣ ਤਾਂ ਕੁਛ ਨਹੀਂ ਗਾਉਣ ਯਾਰ, ਬੰਦ ਕਰੋ, ਹੈ ਨਹੀਂ ਜ਼ੋਰ ਲਵਾਈ ਜਾਂਦਾ ਐਂਪਲੀਫਾਇਰ ਬਿਨਾਂ। ਵੇਖੀ ਨਾ ਵਿਛੋੜੀ ਚੰਨਾ ਕੂੰਜ ਕਿਤੇ ਡਾਰ ਦੀ, ਇਹੋ ਜਿਹੀ ਤਾਂ ਰੁੱਤ ਹੁੰਦੀ ਹਾਰ ਤੇ ਸ਼ਿੰਗਾਰ ਦੀ। ਅੱਲੜਾਂ ਦੇ ਪੈਰਾਂ ਥੱਲੇ ਸ਼ੋਕ ਦੇ ਭੁਚਾਲ ਵੇ, ਮੁੜ ਜਾ ਸ਼ਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ, ਮੁੜ ਜਾ ਸ਼ਕੀਨਾ। ਇਹ ਕਹਿੰਦਾ ਸ਼ਰਮੀਲਾ ਸਾਡੇ ਝਾਕ ਕਿਤੇ ਪਾਉਣ ਦੀ, ਬੁੜੇ ਨੇ ਹਦਾਇਤ ਕੀਤੀ ਛੇਤੀ ਮੁੜ ਆਉਣ ਦੀ। ਉੱਠ ਚੱਲ ਤੁਰ, ਨਾ ਤੂੰ ਬਣਨਾ ਸਦੈਣ ਨੀ, ਖਿੱਚ ਲੈ ਤਿਆਰੀ, ਜੱਟ ਆਇਆ ਤੈਨੂੰ ਲੈਣ ਨੀ। ਮੁੜ ਜਾ ਸ਼ਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ, ਮੁੜ ਜਾ ਸ਼ਕੀਨਾ। ਬਸ ਯਾਰ ਬੰਦ ਕਰੋ ਹੁਣ।